ਕਈ ਵਿਵਾਦਾਂ ਤੇ ਕਾਨੂੰਨੀ ਲੜਾਈ ਤੋਂ ਬਾਅਦ ਆਖਿਰਕਾਰ ਬਾਲੀਵੁੱਡ ਫਿਲਮ 'Udta Punjab' ਅੱਜ ਰਿਲੀਜ਼ ਹੋ ਗਈ ਹੈ। ਅਸੀਂ ਇਸ ਵਕਤ ਮੌਜੂਦ ਹਾਂ ਮੋਹਾਲੀ ਦੇ ਨਾਰਥ ਕੰਟਰੀ ਮਾਲ ਦੇ ਬਾਹਰ, ਜਿੱਥੇ Udta Punjab ਫਿਲਮ ਲੱਗੀ ਹੋਈ ਹੈ। ਅੱਜ ਸਵੇਰੇ ਇਸ ਫਿਲਮ ਦਾ ਪਹਿਲਾ ਸ਼ੋਅ ਸ਼ੁਰੂ ਹੋਇਆ, ਲੋਕ ਲਗਾਤਾਰ ਇੱਥੇ ਆ ਰਹੇ ਨੇ। ਹਾਲਾਂਕਿ ਕਈ ਦਿਨ ਵਿਵਾਦ ਚੱਲਿਆ, ਇਤਰਾਜ਼ ਜਤਾਇਆ ਜਾ ਰਿਹਾ ਸੀ, ਕਈ ਲੋਕਾਂ ਵੱਲੋਂ ਇਤਰਾਜ਼ ਸੀ ਕਿ ਫਿਲਮ ਦੇ ਵਿੱਚ ਪੰਜਾਬ ਦੀ ਛਵੀ ਨੂੰ ਗਲਤ ਤਰੀਕੇ ਨਾਲ ਦਿਖਾਇਆ ਗਿਆ, ਨਸ਼ੇ ਨੂੰ ਲੈ ਕੇ ਪੰਜਾਬ ਦਾ ਨਾਮ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਦੇ ਚੱਲਦਿਆਂ ਪੰਜਾਬ ਸਰਕਾਰ ਔਰ ਪੁਲਿਸ ਦੇ ਜਿਹੜੇ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ, ਪੁਲਿਸ ਪ੍ਰਸ਼ਾਸਨ ਮੁਸਤੈਦ ਹੈ। ਨਾਰਥ ਕੰਟਰੀ ਮਾਲ ਦੇ ਬਾਹਰ ਤੁਸੀਂ ਦੇਖ ਸਕਦੇ ਕਿਸ ਤਰ੍ਹਾਂ ਪੁਲਿਸ ਫੋਰਸ ਤਾਇਨਾਤ ਨੇ, ਪੁਲਿਸ ਦੇ ਜਵਾਨ ਤਾਇਨਾਤ ਨੇ, ਤਾਂ ਕਿ ਕਿਸੇ ਕਿਸਮ ਦਾ ਕੋਈ ਪ੍ਰਦਰਸ਼ਨ ਜਾਂ ਵਿਵਾਦ ਨਾ ਹੋ ਸਕੇ ਇਸ ਫਿਲਮ ਨੂੰ ਲੈ ਕੇ। ਪੁਲਿਸ ਸਾਡੇ ਨਾਲ ਪੁਲਿਸ ਅਧਿਕਾਰੀ ਮੌਜੂਦ ਨੇ। ਕਿਸ ਤਰ੍ਹਾਂ ਦੀ ਪੁਲਿਸ ਵੱਲੋਂ ਜਿਹੜੀ ਚੌਕਸੀ ਇੱਥੇ ਵਰਤੀ ਜਾ ਰਹੀ ਹੈ?
ਜਿਸ ਤਰ੍ਹਾਂ ਰੋਜ਼ਾਨਾ ਦੀ ਤਰ੍ਹਾਂ ਅਸੀਂ ਅੱਗੇ ਵੀ ਡਿਊਟੀ ਕਰਦੇ ਹਾਂ, ਇੱਥੇ ਸਾਡੀ ਸਫਾਈ ਟੀਮ ਹੈ, ਲਾਅ ਐਂਡ ਆਰਡਰ ਐਂਡ ਜਿਹੜਾ ਕੋਈ ਵੀ ਗੜਬੜ ਨਾ ਹੋਵੇ, ਇਸ ਕਰਕੇ ਰੋਜ਼ਾਨਾ ਦੀ ਰੂਟੀਨ ਨਾਲ ਅੱਜ ਵੀ ਅਸੀਂ ਜਿਹੜੀ 'Udta Punjab' ਫਿਲਮ ਰਿਲੀਜ਼ ਹੋਈ ਆ, ਉਹਦੇ ਸੰਬੰਧ ਵਿੱਚ ਵੀ ਅਸੀਂ ਪੂਰੀ ਨਜ਼ਰ ਰੱਖ ਰਹੇ ਹਾਂ, ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਗੜਬੜ ਨਾ ਹੋਵੇ।
'Udta Punjab' ਫਿਲਮ ਨੂੰ ਲੈ ਕੇ ਕਿਸੇ ਕਿਸਮ ਦਾ ਕੋਈ ਵਿਵਾਦ ਨਾ ਹੋਵੇ, ਕਿਸੇ ਕਿਸਮ ਦਾ ਕੋਈ ਪ੍ਰਦਰਸ਼ਨ ਨਾ ਹੋਵੇ, ਇਸ ਦੇ ਚੱਲਦਿਆਂ ਪੁਲਿਸ ਟੀਮ ਨੂੰ ਪੂਰੀ ਤਰ੍ਹਾਂ ਮੁਸਤੈਦ ਕੀਤਾ ਗਿਆ ਨਾਰਥ ਕੰਟਰੀ ਮਾਲ ਮੋਹਾਲੀ ਦੇ ਬਾਹਰ। ਇਸੇ ਤਰ੍ਹਾਂ ਪੰਜਾਬ ਦੇ ਬਾਕੀ ਸ਼ਹਿਰਾਂ ਦੇ ਵਿੱਚ ਵੀ ਜਿੱਥੇ ਜਿੱਥੇ ਵੀ ਸ਼ੰਕਾ ਜਤਾਈ ਜਾ ਰਹੀ ਸੀ, ਜਿੱਥੇ ਜਿੱਥੇ ਮਾਹੌਲ ਸੰਵੇਦਨਸ਼ੀਲ ਲੱਗ ਰਿਹਾ ਸੀ, ਉੱਥੇ ਹੀ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਹੈ। Napinder Singh Brar, A B P news, Mohali.